ਅੱਜ ਦੀ ਵੀਡੀਓ ਵਿੱਚ ਬਾਈ ਦੋ ਨਗਾਂ ਦੀ ਵੀਡੀਓ ਬਣਾਈ ਆ। ਕੱਟੀ ਦੇਖੋ ਬਾਈ, ਕਿੰਨੀ ਉਮਰ ਆ ਝੋਟੀ ਦੀ ਬਾਈ?
ਇਹ ਦੁੱਧ ਦੇ ਦੰਦ ਸਿੱਟੇ ਵੇ ਬਾਈ।
ਓਕੇ ਬਾਈ, ਕਿਹੜੇ ਸੀਮਨ ਦੀ ਆ?
ਇਹ ਮੋਦੀ ਦੀ ਆ ਬਾਈ।
ਠੀਕ ਆ, ਕਿੰਨਾ ਕੁ ਰਿਕਾਰਡ ਆ ਦੀ ਮਾਂ ਦਾ ਬਾਈ?
ਮਾਂ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਵਾ ਬਾਈ।
ਚਾਰ ਥਣ, ਪੁੜਾ ਪੁੜਾ ਬਹੁਤ ਚੰਗਾ ਕਰਮ ਵਾਲੀ ਦਾ, ਕੱਦ ਚੰਗਾ, ਸੀਮਨ ਦੇ ਜਮਾ ਕਾਬਲਾ, ਫੇਸ ਦੇਖੋ, ਸਿੰਗ ਸੁੰਗ ਬਹੁਤ ਚੰਗਾ।
ਜਿਹਨੇ ਬੱਸਾਂ
ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਬੋਲੋ ਜੀ।
ਨੱਬੇ ਪੰਜ ਪੈਂਹਠ ਜੀ, ਅਠਾਨਵੇਂ ਤਿੰਨ ਚੌਂਹਠ ਜੀ।
ਆ ਕਿਹੜਾ ਸੂਆ ਸੂਈ ਆ?
ਇਹ ਤੀਜੇ ਸੂਈ ਬਾਈ, ਆਪਾਂ ਕਹਿਣ ਨੂੰ ਦੂਜੇ ਕਹਿੰਦੇ ਨੇ, ਕੀ ਫਾਇਦਾ ਗਾ।
ਤੇ ਦੁੱਧ ਆ ਪਿਆ ਹੁਣੇ ਚਵਾਈ ਬਾਈ ਵੀਡੀਓ ਦੇ ਵਿੱਚ ਕਰਕੇ ਹਟਿਆਗਾ।
ਦੁੱਧ ਆ ਪਿਆ ਜੀ।
ਕਿੰਨਾ ਦੁੱਧ ਆ ਥੱਲੇ ਬਾਈ?
ਦੁੱਧ ਗਿਆਰਾਂ ਕਹਿੰਦੇ ਆਪਾਂ, ਦੁੱਧ ਜ਼ਿਆਦੇ ਹੋਊਗਾ ਬਾਈ।
ਜ਼ਿਆਦੇ ਹੋਊਗਾ, ਠੀਕ ਆ।
ਹਾਂ, ਉਹ ਸਵਾਲ ਲੇਵਾ ਝਾੜਾ ਵਾ ਦਿਖਾ ਦੇ ਯਾਰ।
ਲੇਵਾ ਬਿਲ ਬਿਲ ਜਮਾ ਝਾੜ ਗਈ ਲੇਵਾ ਲੈ।
ਲੈ
ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ। ਫੁੱਲ ਵੀਡੀਓ ਤੇ Bawa dairy farm Barnala ਤੇ ਜਾ ਕੇ ਫੁੱਲ ਵੀਡੀਓ ਦੇਖਿਓ। ਚਵਾਈ ਐਨ ਓਕੇ, ਠੰਡੀ ਸੀਲ ਆ, ਬੱਚਾ ਮਗਰ ਕੱਟੀ ਆ ਨਾ?
ਕੱਟੀ ਕੱਟੀ ਬਾਈ।
ਕਿੰਨਾ ਕੁ ਟਾਈਮ ਹੋਇਆ ਸੂਈ ਨੂੰ ਇਹਨੂੰ?
ਇਹਨੂੰ ਵੀਹ ਦਿਨ ਹੋ ਗਏ ਬਾਈ।
ਵੀਹ ਦਿਨ ਹੋ ਗਏ।
ਹਾਂ, ਆਪਣੇ ਕੋਲੇ ਪਰਸੋਂ ਆਈ ਆ ਜੀ।
ਬੱਚਾ ਕੱਟੀ ਦੇਤੀ। ਮੁੱਲ ਬਾਈ ਮੁੱਲ ਬਾਈ ਕਹਿੰਦਾ ਫੋਨ ਤੇ ਉਹ ਜਮਾ ਜਾਇਜ਼ ਮੁੱਲ ਹੋਊਗਾ। ਇੱਕ ਡੰਗ ਦਾ ਦੁੱਧ ਤੁਹਾਡੇ ਸਾਹਮਣੇ ਆ ਗਿਆ, ਦੇਖੋ ਫੁੱਲ ਬਾਲਟੀ ਕਰਤੀ ਬਾਈ।
ਹਾਂ, ਆਦੀ ਚੋਂ ਸਾਲ ਚਾਹੇ ਚਾਰ ਡੰਗ ਚੋਲੇ ਅਗਲਾ।